ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਤੁਹਾਡੇ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਪਰੇਅ ਬਾਰੇ ਸਾਂਝੀ ਕਰਨੀ ਹੈ। ਦੇਖੋ, ਆਪਾਂ ਨੇ ਬਾਸੋ ਕੰਪਨੀ ਦੀ ਪ੍ਰੋਕਸਰ ਵਰਤੀ ਹੈ ਜੀ, ਨਾਲ ਵਰਤੀ ਹੈ ਇਹਦੇ ਥਾਇਓ। ਆ ਤੁਸੀਂ ਕੋਈ ਵੀ ਵਰਤ ਸਕਦੇ ਹੋ, ਗ੍ਰੈਨੇਬਲ ਵੀ ਲੈ ਸਕਦੇ ਹੋ, ਅਕਟਾਰਾ ਦੇ ਨਾਮ ਤੋਂ ਆਉਂਦੀ ਹੈ ਸਿੰਜੈਂਟਾ ਦੀ ਜੀ। ਤੇ ਨਾਲ ਆਪਾਂ ਨੇ ਵਰਤੀ ਹੈ ਜੀ ਪੋਟਾਸ਼, ਐਫ ਐਮ ਸੀ ਦੀ ਲੈਜੈਂਡ ਦੇ ਨਾਮ ਤੋਂ ਆਉਂਦੀ ਹੈ ਜੀ। ਇਹਦਾ ਬਹੁਤ ਚੰਗਾ ਰਿਜ਼ਲਟ ਕਿਸਾਨ ਭਰਾਵੋ, ਆਪਾਂ ਹਰ ਸਾਲ ਵਰਤਦੇ ਹਾਂ ਜੀ। ਤੁਸੀਂ ਜਿਹੜਾ ਬੀਜ ਰੱਖਣਾ ਹੋਵੇ ਖਾਸ ਕਰਕੇ ਉਹਦੇ 'ਤੇ ਜ਼ਰੂਰ ਵਰਤਿਓ, ਕਿਉਂਕਿ ਉਹਦੀ ਕੁਆਲਿਟੀ ਬੜੀ ਅੱਛੀ ਬਣਦੀ ਹੈ ਜੀ ਬੀਜ ਦੀ। ਅਤੇ ਜੋ ਹੁਣ ਸਪਰੇਅ ਕਰਨ ਦਾ ਬਿਲਕੁਲ ਸਹੀ ਸਮਾਂ ਹੈ ਕਿਸਾਨ ਭਰਾਵੋ, ਸਪਰੇਅ ਕਰਕੇ ਉਹ ਤੋਂ ਬਾਅਦ ਆਪਾਂ ਪਾਣੀ ਲਾ ਸਕਦੇ ਹਾਂ, ਉਹਦੇ ਨਾਲ ਆਪਣੀ ਕਣਕ ਰੋਗ ਮੁਕਤ ਰਹੂਗੀ ਅਤੇ ਥੋੜ੍ਹਾ ਫਰਕ ਵੀ ਰਹੂਗਾ ਜੀ ਕਿਸਾਨ ਭਰਾਵੋ। ਅਤੇ ਬਾਕੀ ਤੁਸੀਂ।